ਪਾਰਟੀ ਦੇ ਐਮਐਲਏ ਚੀਫ ਵਿਪ ਬਲਜਿੰਦਰ ਕੌਰ ਵੀ ਪਹੁੰਚ ਚੁੱਕੇ ਹੈ। ਦੱਬ ਕੇ ਦੋ ਨਾਰੇ ਲਾ ਦਿਓ। ਆਮ ਆਦਮੀ ਪਾਰਟੀ, ਭਗਵੰਤ ਮਾਨ ਤੇਰੀ ਸੋਚ ਤੇ
ਪਹਿਰਾ ਦਿਆਂਗੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਭਗਵੰਤ ਮਾਨ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਕੇਜਰੀਵਾਲ ਤੇਰੀ ਸੋਚ ਤੇ। ਸਾਡੇ ਐਮਐਲਏ ਸਾਹਿਬ ਵੀ ਪਹੁੰਚ ਚੁੱਕੇ ਹੈ, ਕਿਉਂਕਿ ਅੱਜ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਆਓ ਐਮਐਲਏ।
ਬਹੁਤ ਸਤਿਕਾਰਯੋਗ, ਆਵਾਜ਼ ਵਧਾਇਓ ਥੋੜੀ। ਅੱਜ ਇੱਥੇ ਦਫ਼ਤਰ ਦੇ ਉਦਘਾਟਨ ਤੇ ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਹੋ ਵੋਟਰ, ਸਪੋਰਟਰ ਸਾਰੇ ਜਣੇ ਇੱਥੇ ਪਹੁੰਚੇ ਹੋ ਤੇ ਮੈਂ ਸਭ ਨੂੰ ਫਤਿਹ ਬੁਲਾਉਣੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮਾਂ ਦਿਨ ਬਾਈ ਦਿਨ ਨੇੜੇ ਆਉਂਦਾ ਜਾ ਰਿਹਾ, ਜਿਸ ਦਿਨ ਤੁਸੀਂ ਇਸ ਬਠਿੰਡਾ ਸੀਟ ਦਾ ਵੱਡਾ ਫੈਸਲਾ ਕਰਨ ਜਾ ਰਹੇ ਹੋ। ਤੇ ਤੁਹਾਨੂੰ ਪਹਿਲਾਂ ਤਾਂ ਇਸ ਗੱਲ ਦੀ ਮੁਬਾਰਕਬਾਦ ਆ, ਕਿਉਂਕਿ ਜਿੰਨੇ ਵੀ ਪ੍ਰੈਸ ਰਿਪੋਰਟਰ ਆਉਂਦੇ ਨੇ ਜਾਂ ਜਿੰਨੀਆਂ ਵੀ ਰਿਪੋਰਟਾਂ ਆਉਂਦੀਆਂ ਨੇ, ਤਾਂ ਸਾਰੀਆਂ ਰਿਪੋਰਟਾਂ ਇਹ ਦੱਸ ਰਹੀਆਂ ਨੇ ਕਿ ਬਠਿੰਡਾ ਸੀਟ ਤੁਸੀਂ ਵੱਡੀ ਲੀਡ ਦੇ ਨਾਲ ਜਿੱਤ ਰਹੇ ਹੋ। ਔਰ ਇਸ ਗੱਲ ਦੀ ਵਧਾਈ ਆਪ ਸਭ ਨੂੰ, ਆਪ ਸਭ ਨੂੰ ਮੁਬਾਰਕਬਾਦ ਆ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਤੁਸੀਂ ਤਲਵੰਡੀ ਸਾਬੋ ਨੂੰ ਜਿਤਾਉਂਦੇ ਆਏ ਹੋ, ਆ ਹੁਣੇ ਹੁਣੇ ਮੇਰੇ ਕੋਲੇ ਕੋਈ ਮੀਡੀਆ ਵਾਲੇ ਵੀਰ ਬੈਠੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਮੇਰਾ ਹਲੇ ਜੀ ਕਰਦਾ ਵੀ ਮੈਂ ਨਾ ਦੱਸਾਂ, ਪਰ ਮੇਰੇ ਤੋਂ ਰਿਹਾ ਨਹੀਂ ਜਾ ਰਿਹਾ। ਕਹਿੰਦੇ ਤਲਵੰਡੀ ਸਾਬੋ ਤੇ ਤੁਹਾਨੂੰ ਮੁਬਾਰਕਾਂ ਹੋਣ ਜੀ, ਤੁਸੀਂ ਇੱਥੋਂ ਲੀਡ ਕਰ ਰਹੇ ਹੋ। ਸੋ ਇਸ ਗੱਲ ਦੀ ਵਧਾਈ ਆਪ ਸਭ ਨੂੰ ਜਾਂਦੀ ਆ। ਤੇ ਮੈਂ ਇਹੀ ਚਾਹੂੰਗੀ, ਕਿਉਂਕਿ ਇੱਕ ਇਲੈਕਸ਼ਨ ਦਾ ਮੋਮੈਂਟਮ ਲਗਾਤਾਰ ਬਣਾ ਕੇ ਰੱਖਣਾ, ਉਹ ਜਿਵੇਂ ਹਰ ਇਲੈਕਸ਼ਨ ਦੇ ਵਿੱਚ ਤੁਸੀਂ ਉਹਨੂੰ ਸੰਭਾਲ ਕੇ ਰੱਖਦੇ ਹੋ, ਉਹਨੂੰ ਬਣਾ ਕੇ ਰੱਖਦੇ ਹੋ, ਉਹਨੂੰ ਕਾਇਮ ਰੱਖਿਓ। ਆਪਣੇ ਹੌਸਲੇ ਜਿਹੜੇ ਉਸੇ ਤਰੀਕੇ ਨਾਲ ਰੱਖਿਓ, ਕਿਉਂਕਿ ਜਿੱਥੇ ਪੂਰੇ ਪੰਜਾਬ ਦੀ ਗੱਲ ਚੱਲਦੀ ਆ, ਤਾਂ ਇਹ ਯਕੀਨ ਮੰਨਿਓ, ਸਭ ਤੋਂ ਉੱਤੇ ਨਾਮ ਜੇ ਕਿਸੇ ਦਾ ਆਉਂਦਾ ਤਾਂ ਕੈਮਰੇ ਹਰ ਕਿਸੇ ਨੇ ਇਸ ਤਰੀਕੇ ਨਾਲ ਟਿਕਾਏ ਹੋਏ ਆ ਕਿ ਬਠਿੰਡਾ ਲੋਕ ਸਭਾ ਵਾਲੇ ਕੀ ਕਰ ਰਹੇ ਨੇ। ਔਰ ਜਦੋਂ ਬਠਿੰਡਾ ਲੋਕ ਸਭਾ ਦੀ ਗੱਲ ਆਉਂਦੀ ਆ, ਤਾਂ ਉਹਦੇ ਵਿੱਚੋਂ ਸਭ ਤੋਂ ਜ਼ਿਆਦਾ ਕੈਮਰੇ 'ਚ ਟਿਕੇ ਹੋਏ ਆ, ਉਹ ਤੁਹਾਡੇ ਤੇ ਟਿਕੇ ਹੋਏ ਆ, ਕਿਉਂਕਿ ਤੁਸੀਂ ਜਾਣਦੇ ਹੋ, ਮੈਨੂੰ ਨਾਂ ਲੈਣ ਦੀ ਲੋੜ ਨਹੀਂ। ਕਈ ਕੈਂਡੀਡੇਟ ਉਹੀ ਨੇ ਜਿਹੜੇ ਤੁਸੀਂ ਇੱਥੋਂ ਦੱਬ ਕੇ ਭਜਾਏ ਹੋਏ ਆ, ਅੱਜ ਐਮਪੀ ਸੀਟ ਲੜ ਰਹੇ ਆ। ਸੋ ਮੈਨੂੰ ਤਾਂ ਇਹ ਕਹਿਣ 'ਚ ਕੋਈ ਹਰਜ ਨਹੀਂ, ਮੈਨੂੰ ਯਕੀਨ ਆ ਕਿ ਜਿਵੇਂ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਦੱਬ ਕੇ ਸਾਥ ਦਿੱਤਾ, ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਨੂੰ ਜਿਤਾਇਆ, ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਦੱਬ ਕੇ ਭਜਾਇਆ, ਤੇ ਐਤਕੀ ਵੀ ਮੈਨੂੰ ਪੂਰਨ ਯਕੀਨ ਆ ਕਿ ਉਸੇ ਤਰੀਕੇ ਨਾਲ ਇਹਨਾਂ ਦੇ ਬੈਗ ਚਕਾ ਕੇ ਇੱਥੋਂ ਤੁਸੀਂ ਭਜਾਉਣ ਲਈ ਪੂਰਾ ਹਲਕਾ ਤਿਆਰ ਬੈਠਾ। ਸੋ ਇਸ ਗੱਲ ਤੇ ਕੋਈ ਸ਼ੱਕ ਨਹੀਂ ਹੈ। ਔਰ ਇਸ ਗੱਲ ਦੀ ਵੀ ਆਪ ਸਭ ਨੂੰ ਵਧਾਈ ਆ ਕਿ ਜਿਸ ਦਿਨ ਇੱਕ ਦਿਨ ਦੀ ਆਪਾਂ ਉਡੀਕ ਕਰ ਰਹੇ ਸੀ ਕਿ ਸਾਡੇ ਲੀਡਰ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਬਾਹਰ ਆਉਣ, ਉਹ ਜੇਲ੍ਹ ਤੋਂ ਬਾਹਰ ਆ ਗਏ, ਉਹਨਾਂ ਨੂੰ ਜ਼ਮਾਨਤ ਮਿਲ ਗਈ ਆ ਤੇ ਬੜੀ ਜਲਦੀ ਉਹ ਵੀ ਆਪਣੇ ਚ ਪ੍ਰਚਾਰ ਕਰਨ ਦੇ ਲਈ ਇੱਕ ਦਿਨ ਇੱਥੇ ਬਠਿੰਡਾ ਸੀਟ ਤੇ ਪਹੁੰਚਣਗੇ, ਕਿਉਂਕਿ ਉਹਨਾਂ ਦਾ ਸਾਰੀਆਂ ਸਟੇਟਾਂ ਤੋਂ ਬਾਅਦ, ਦਿੱਲੀ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾ ਸ਼ਡਿਊਲ ਬਣਿਆ, ਉਹ ਸ਼੍ਰੀ ਹਰਮੰਦਰ ਸਾਹਿਬ ਦਾ ਸਤਾਰਾਂ ਤਰੀਕ ਦਾ, ਜਿੱਥੇ ਮੈਨੂੰ ਵੀ ਹਾਜ਼ਰੀ ਲਵਾਉਣੀ ਪਊਗੀ। ਔਰ ਉਸ ਤੋਂ ਬਾਅਦ ਜਿਹੜੇ ਦਸ ਦਿਨ ਰਹਿ ਜਾਣਗੇ, ਤਾਂ ਉਹਨਾਂ ਦਸਾਂ ਦਿਨਾਂ ਦੇ ਵਿੱਚ ਉਹ ਆਪਣੇ ਨਾਲ ਪੰਜਾਬ 'ਚ ਹੋਣਗੇ। ਸੋ ਇੱਕ ਗੱਲ ਯਾਦ ਰੱਖਿਓ, ਮੈਂ ਹਰ ਮੰਚ ਤੇ, ਹਰ ਸਟੇਜ ਤੇ, ਹਰ ਉਸ ਪਲੇਟਫਾਰਮ ਤੇ ਬੋਲਦੀ ਹਾਂ, ਕਿਉਂਕਿ ਇਹ ਅੱਜ ਤੱਕ ਕਿਤੇ ਵੀ ਨਹੀਂ ਹੋਇਆ, ਕਿਸੇ ਵੀ ਸਿਆਸਤ ਦਾ ਹਿੱਸਾ ਨਹੀਂ ਬਣਿਆ ਜਿੱਥੇ ਕਿਸੇ ਸਟੇਟ ਦੇ ਮੁੱਖ ਮੰਤਰੀ ਨੂੰ ਫੜਿਆ ਹੋਵੇ ਤੇ ਜੇਲ੍ਹ 'ਚ ਬੰਦ ਕਰ ਦਿੱਤਾ ਹੋਵੇ। ਇਹ ਅੱਜ ਤੱਕ ਨਹੀਂ ਹੋਇਆ ਕਿ ਕੋਈ ਨੈਸ਼ਨਲ ਪਾਰਟੀ ਕਹਾਉਂਦੀ ਹੋਵੇ ਆਪਣੇ ਆਪ ਨੂੰ ਤੇ ਨੈਸ਼ਨਲ ਪਾਰਟੀ ਦੇ ਪ੍ਰਧਾਨ ਨੂੰ ਫੜਿਆ ਹੋਵੇ ਤੇ ਜੇਲ੍ਹ 'ਚ ਬੰਦ ਕਰ ਦਿੱਤਾ ਹੋਵੇ, ਅੱਜ ਤੱਕ ਨਹੀਂ ਹੋਇਆ। ਸੋ ਜੇ ਗੱਲ ਵਾਪਰੀ, ਜੇ ਘਟਨਾ ਵਾਪਰੀ, ਜੇ ਕੇਜਰੀਵਾਲ ਨੂੰ ਜਾਂ ਆਮ ਆਦਮੀ ਪਾਰਟੀ ਦੇ ਦੂਜੇ ਲੀਡਰ ਸਾਹਿਬਾਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ, ਤਾਂ ਇੱਕ ਗੱਲ ਯਕੀਨ ਮੰਨਿਓ ਕਿ ਇਹ ਮੋਦੀ ਸਰਕਾਰ ਦੀ ਬੁਖਲਾਹਟ ਆ, ਘਬਰਾਹਟ ਆ, ਉਹਨੂੰ ਡਰ ਲੱਗ ਰਿਹਾ। ਔਰ ਹੁਣ ਦਿਨ ਬਾਏ ਦਿਨ ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਗ੍ਰਾਫ ਜਿਹੜਾ ਬੀਜੇਪੀ ਤੋਂ ਡਿੱਗਦਾ ਜਾ ਰਿਹਾ, ਔਰ ਇੱਕ ਘਬਰਾਹਟ ਦੇ ਕਾਰਨ ਉਹਨਾਂ ਨੇ ਸਾਡੇ ਲੀਡਰ ਨੂੰ ਫੜਿਆ, ਉਹਨੂੰ ਚੱਕ ਕੇ ਜੇਲ੍ਹ 'ਚ ਬੰਦ ਕਰ ਦਿੱਤਾ। ਭਲਾ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜੇ ਤੁਸੀਂ ਆਏਂ ਚੱਕ ਚੱਕ ਸਾਡੇ ਲੀਡਰਾਂ ਨੂੰ ਜੇਲ੍ਹ 'ਚ ਬੰਦ ਕਰੋਗੇ ਤਾਂ ਇਹਦੇ ਨਾਲ ਚੋਣ ਮੁਹਿੰਮ ਢਹਿੰਦੀ ਨਹੀਂ, ਇਹਦੇ ਨਾਲ ਤਾਂ ਹੋਰ ਤੇਜ਼ ਹੋਊਗੀ, ਹੋਰ ਵਧੂਗੀ, ਹੋਰ ਜ਼ਿਆਦਾ ਚੜ੍ਹਾਈ ਕਰੂਗੀ ਆਮ ਆਦਮੀ ਪਾਰਟੀ। ਸੋ ਬਹੁਤ ਵੱਡਾ ਵਹਿਮ ਸੀ, ਪਰ ਜਦੋਂ ਲੋਕ ਸੜਕਾਂ ਤੇ ਉਤਰਨ ਲੱਗੇ। ਸਭ ਤੋਂ ਪਹਿਲਾਂ ਹਿੱਟ ਜਿਸ ਗੱਲ ਨੇ ਮਾਰਿਆ ਸੀ ਤਾਂ ਉਹ ਦਿੱਲੀ 'ਚ ਮਾਰਿਆ ਸੀ। ਔਰ ਦਿੱਲੀ ਦੇ ਲੋਕ ਪਿਛਲੇ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਤੁਸੀਂ, ਮੈਂ ਵੀ ਦੇਖ ਰਹੀ ਹਾਂ ਸੋਸ਼ਲ ਮੀਡੀਆ, ਉਹ ਸਾਰੇ ਦੇ ਸਾਰੇ ਇੰਨੇ ਜਿਹੜੇ ਕਿ ਆਪਣੇ ਆਪਣੇ ਕਹਾਉਂਦੇ ਅਸੀਂ ਬਿਜ਼ਨਸਮੈਨ ਆ, ਅਸੀਂ ਤਾਂ ਸਾਡੇ ਕੋਲ ਤਾਂ ਸਮਾਂ ਨਹੀਂ, ਉਹ ਲੋਕ ਕੰਮ ਧੰਦੇ ਛੱਡ ਕੇ ਆਪਣੀਆਂ ਸੜਕਾਂ ਤੇ ਆ ਗਏ ਸੀ ਸੜਕਾਂ ਤੇ। ਤੇ ਇੱਕ ਗੱਲ ਕਹਿਣ ਲੱਗ ਗਏ ਸੀ ਮੋਦੀ ਸਰਕਾਰ ਨੂੰ ਕਿ ਅਸੀਂ ਇਹਨਾਂ ਗੱਲਾਂ ਦਾ ਜਵਾਬ, ਤੁਹਾਡੇ ਇਸ ਤਾਨਾਸ਼ਾਹੀ ਦਾ ਜਵਾਬ ਅਸੀਂ ਵੋਟ ਨਾਲ ਦਿਆਂਗੇ। ਤੇ ਮੁਹਿੰਮ ਇਸ ਤਰੀਕੇ ਨਾਲ ਦਿੱਲੀ 'ਚ ਭਖਾ ਦਿੱਤੀ। ਔਰ ਉਹੀ ਆਵਾਜ਼ ਪੰਜਾਬ ਦੇ ਵਿੱਚ ਆ, ਜਿੱਥੇ ਸਾਡੇ ਲੋਕ ਸਭਾ ਦੇ ਉਮੀਦਵਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜਿਨ੍ਹਾਂ ਨੂੰ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਜਿਹੜੇ ਇੱਕ ਇਮਾਨਦਾਰੀ ਦੀ ਮਿਸਾਲ ਨੇ, ਔਰ ਉਹ ਸਾਡੇ ਪਿੰਡਾਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਨੇ। ਸੋ ਮੈਂ ਆਪ ਸਭ ਨੂੰ ਅੱਜ ਦਫ਼ਤਰ ਦੇ ਉਦਘਾਟਨ ਤੇ ਇਹ ਬੇਨਤੀ ਕਰੂੰਗੀ ਕਿ ਇਸ ਇਲੈਕਸ਼ਨ ਨੂੰ ਪੂਰੇ ਤਰੀਕੇ ਦੇ ਨਾਲ, ਜਿਵੇਂ ਹਰ ਇਲੈਕਸ਼ਨ ਨੂੰ ਤੁਸੀਂ ਆਪਣੀ ਇਲੈਕਸ਼ਨ ਬਣਾ ਕੇ ਲੜਦੇ ਹੋ, ਸੋ ਦਸ ਦਿਨ ਆਪਣੇ ਕੋਲੇ ਰਹਿ ਗਏ, ਦਿਨ ਰਾਤ ਮੇਰਾ ਵੀਰ ਇੱਕ ਕਰੋ। ਜਿੱਥੇ ਰਿਸ਼ਤੇਦਾਰੀਆਂ ਨੇ, ਜਿੱਥੇ ਕੋਈ ਭੈਣ ਭਾਈ ਆ, ਉਹਨਾਂ ਨੂੰ ਜਾ ਕੇ ਮਿਲੋ, ਉਹਨਾਂ ਨੂੰ ਕਹੋ। ਔਰ ਇੱਕ ਦਿਨ ਐਸਾ ਸਾਡੇ ਦੇਸ਼ ਦਾ ਜ਼ਰੂਰ ਆਉਣਾ, ਜਿਹੜੀ ਅੱਜ ਗੱਲ ਮੈਂ ਤੁਹਾਨੂੰ ਕਹਿਣ ਲੱਗੀ ਹਾਂ, ਲਿਖ ਕੇ ਲੈ ਜਾਓ ਭਾਵੇਂ, ਕਿ ਜਿਸ ਦਿਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਹੋਣਗੇ, ਇਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਸੋ ਇਹ ਸੋ ਇਹ ਪਾਰਟੀ ਨੇ, ਤੁਸੀਂ ਸਾਰਿਆਂ ਨੇ ਉਸ ਲੈਵਲ ਤੱਕ ਜਾਣਾ ਜਦੋਂ ਤੱਕ ਸਾਡੇ ਪ੍ਰਧਾਨ ਮੰਤਰੀ ਅਰਵਿੰਦ ਕੇਜਰੀਵਾਲ ਬਣਨਗੇ। ਸੋ ਕਹਿਣ ਦਾ ਮਤਲਬ ਕਿ ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਆਪਾਂ ਸਾਰੇ ਰਲ ਕੇ ਦੂਰ ਕਰਾਂਗੇ, ਕਿਉਂਕਿ ਜਿੰਨੇ ਤੁਸੀਂ ਬੈਠੇ ਹੋ ਜਾਂ ਘਰਾਂ 'ਚ ਜਾਂ ਬਹੁਤ ਸਾਰੇ ਵਲੰਟੀਅਰ ਸਾਥੀ, ਜਦੋਂ ਤੁਹਾਡੇ ਚੋਂ ਸਰਪੰਚ ਬਣਨਗੇ, ਤੁਹਾਡੇ ਚੋਂ ਹੀ ਮੈਂਬਰ ਬਣਨਗੇ, ਤੁਹਾਡੇ ਚੋਂ ਚੇਅਰਮੈਨ ਬਣਨਗੇ, ਆਉਣ ਵਾਲੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਤੁਸੀਂ ਸਾਰਿਆਂ ਨੇ ਸਾਂਭਣੀਆਂ ਨੇ। ਸੋ ਸਾਰੀਆਂ ਚੋਣਾਂ ਜਿਹੜੀਆਂ ਤੁਹਾਡੇ ਚੋਂ ਹੋਣੀਆਂ ਨੇ, ਤੁਸੀਂ ਰਲ ਕੇ ਇਕੱਠੇ ਹੋ ਕੇ ਆਪਾਂ ਸਾਰੇ ਜਣੇ ਇਸ ਕੱਲੇ ਕੱਲੇ, ਭਾਵੇਂ ਉਹ ਥਾਣੇ 'ਚੋਂ ਕਈ ਵਾਰੀ ਸ਼ਿਕਾਇਤਾਂ ਆਉਂਦੀਆਂ ਨੇ, ਭਾਵੇਂ ਕਚਹਿਰੀਆਂ 'ਚੋਂ ਆਉਂਦੀਆਂ ਨੇ, ਉਹਨਾਂ ਨੂੰ ਰਲ ਕੇ ਆਪਾਂ ਸਾਰੇ ਜਣੇ ਸੁਧਾਰ ਕਰਾਂਗੇ। ਸੋ ਆਉਣ ਵਾਲੀ ਇੱਕ ਤਰੀਕ ਨੂੰ ਮੇਰਾ ਵੀ ਆਪ ਸਭ ਨੂੰ ਦੇਖੋ ਬੇਨਤੀ ਆ ਕਿ ਜਿੰਨੇ ਕੁ ਦਿਨ ਰਹਿ ਗਏ, ਆਪਾਂ ਇਸ ਮੁਹਿੰਮ ਨੂੰ ਉਸੇ ਤਰੀਕੇ ਦੇ ਨਾਲ ਹੋਰ ਰਫ਼ਤਾਰ ਵਧਾਉਂਦੇ ਹੋਏ ਜਾਰੀ ਕਰੀਏ, ਆਪਣੀਆਂ ਆਪਣੀਆਂ ਡਿਊਟੀਆਂ ਜਿਹੜੀਆਂ ਉਹਨਾਂ ਨੂੰ ਦੱਬ ਕੇ ਸੰਭਾਲੀਏ। ਤੇ ਅੱਜ ਦੇ ਦਿਨ ਦੇ ਲਈ ਆਪ ਸਭ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।